ਅੱਜ ਦੀ ਪ੍ਰੈਸ ਕਾਨਫਰੰਸ ਸਾਡੇ ਇੱਕ ਮੁਕਦਮੇ ਨੂੰ ਲੈ ਕੇ ਹੈ ਇਹ ਮੁਕਦਮਾ 12 ਜਨਵਰੀ ਨੂੰ ਮੁਕਦਮਾ ਨੰਬਰ 3 ਥਾਣਾ ਵੱੱਲਾ ਨੂੰ ਰਜਿਸਟਰ ਕੀਤਾ ਸੀ ਇਹਦੇ ਵਿੱਚ ਦਾ ਫੋਰੈਸਟ ਰਿਜ਼ਰਵਟ ਆਪਣਾ ਵੱਲੇ ਥਾਣੇ ਦੇ ਵਿੱਚ ਪੈਂਦਾ ਹੈ ਮੈਰੇਜ ਪਲੇਸ ਉਹਦੇ ਵਿੱਚ ਜਿਹੜੀ ਬਰਾਤ ਆਈ ਸੀਗੀ ਉਸ ਤੋਂ ਕੋਈ ਦੋ ਮੁੰਡੇ ਆ ਕੇ ਬਰਾਤ ਦੇ ਵਿੱਚ ਸ਼ਾਦੀ ਦੇ ਵਿੱਚ ਚੋਰੀ ਕਰਕੇ ਸਮਾਨ ਇੱਕ ਪਰਸ ਲੇਡੀ ਦਾ ਲੈ ਕੇ ਚਲੇ ਗਏ ਸੀ ਤੋ ਮੁਦਈ ਮੁਕਦਮਾ ਨੇ ਸਾਨੂੰ ਦੱਸਿਆ ਕਿ ਉਸ ਪਰਸ ਦੇ ਵਿੱਚ ਕੁਝ ਸੋਨਾ ਤੇ ਕੈਸ਼ ਉਹਨਾਂ ਦਾ ਜਿਹੜੇ ਮੁੰਡੇ ਸੀਗੇ ਉਹ ਚੋਰੀ ਕਰਕੇ ਲੈ ਗਏ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਐਸਐਚਓ ਸਾਹਿਬ ਜਤਿੰਦਰ ਜੀ ਤੇ ਉਹਨਾਂ ਦੀ ਟੀਮ ਇੱਕਦਮ ਹਰਕਤ ਵਿੱਚ ਆ ਕੇ ਉਹਨਾਂ ਨੇ ਕੈਮਰੇ ਕੁਮਰੇ ਦੇਖੇ ਤੇ ਕੈਮਰਾ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਅੱਗੇ ਅੱਗੇ ਜਾ ਕੇ ਇਹ ਸਾਡੇ ਇਨ ਇਹਨਾਂ ਦੀ ਜਿਹੜਾ ਫੋਨ ਸੀਗਾ ਉਹਦੀ ਲਾਸਟ ਲੋਕੇਸ਼ਨ ਬੰਦ ਹੋਈ ਸੀਗੀ ਬੱਸ ਸਟੈਂਡ ਦੇ ਨੇੜੇ ਤੇ ਸਾਨੂੰ ਲੱਗਿਆ ਕਿ ਬੱਸ ਸਟੈਂਡ ਜਾ ਕੇ ਬੱਸ ਲੈ ਕੇ ਕਿਤੇ ਹੋਰ ਤੁਰ ਗਏ ਹੋਣੇ ਤੋ ਹਫਤੇ 10 ਦਿਨ ਅਸੀਂ ਪਿੱਛੇ ਲੱਗੇ ਰਹੇ ਸਾਨੂੰ ਕੋਈ ਇਹੋ ਜਿਹਾ ਕਲੂ ਮਿਲਿਆ ਨਹੀਂ ਪਰ ਬਾਅਦ ਦੇ ਵਿੱਚ ਜਦੋਂ ਅਸੀਂ ਟੈਕਨੀਕਲ ਐਨਾਲਿਸਿਸ ਕੀਤੀ ਤੇ ਸਾਨੂੰ ਲੀਡ ਮਿਲੀ ਮੁਹੱਲੀ ਪਟਿਆਲਾ ਦੇ ਇਰੀਏ ਤੇ ਤੇ ਸਾਨੂੰ ਇਹ ਵੀ ਪਤਾ ਲੱਗਾ ਇਹਨਾਂ ਨੇ ਉਸ ਤੋਂ ਬਾਅਦ ਮੁਹੱਲੀ ਜਾ ਕੇ ਵੀ ਇੱਕ ਵਾਰਦਾਤ ਕੀਤੀ ਸੀ ਤੇ ਅਸੀਂ ਇਹਨਾਂ ਨੂੰ ਪਟਿਆਲੇ ਤੋਂ ਇਹ ਨਾਇਬ ਕੀਤਾ ਰਾਉਂਡ ਅਪ ਕੀਤਾ ਹੈ ਤੇ ਇੱਕ ਲੜਕਾ ਜਿਹਦਾ ਨਾਮ ਨikhil Sisodia ਉਹ ਅਸੀਂ 28 ਤਾਰੀਖ 28 29 ਤਾਰੀਖ ਦੇ ਆਸ-ਪਾਸ ਰਾਉਂਡ ਅਪ ਕੀਤਾ ਸੀ ਉਸ ਤੋਂ ਬਾਅਦ ਪਤਾ ਲੱਗ ਗਿਆ ਇਹ ਜਿਹੜੇ ਬੰਦੇ ਐ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਐ ਇਹਨਾਂ ਦਾ ਡਿਸਟ੍ਰਿਕਟ ਰਾਜਗੜ ਪੈਂਦਾ ਐ ਤੇ ਇੱਕ ਪਿੰਡ ਐ ਇਹਨਾਂ ਤੇ ਦੋ ਤਿੰਨ ਪਿੰਡ ਉੱਥੇ ਐ ਜੋ ਇਹੋ ਹੀ ਕੰਮ ਕਰਦੇ ਇਹਨਾਂ ਦੇ ਥੋੜੇ ਜੇ ਗੈਂਗਸ ਟਾਈਪ ਐ ਜੋ ਛੋਟੀ ਉਮਰ ਦੇ ਮੁੰਡੇ ਐ ਉਹ ਸਾਰੇ ਮੈਰੇਜ ਪਲੇਸਾਂ ਦੇ ਵਿੱਚ ਜਾ ਕੇ ਚੋਰੀ ਕਰਦੇ ਹੋਰ ਵੀ ਆਪਣੇ ਪੰਜਾਬ ਦੇ ਵਿੱਚ ਹਰਿਆਣਾ ਦਿੱਲੀ ਯੂਪੀ ਦੇ ਵਿੱਚ ਇਹਨਾਂ ਦੀ ਹਰਕਤਾਂ ਸਾਹਮਣੇ ਆਈਆਂ ਤੇ ਇਹਨਾਂ ਦਾ ਇਹੀ ਮੋਡਸ ਉੱਪਰੰਡਾਈ ਐ ਕਿ ਇਹ ਮੈਰੇਜ ਪਲੇਸਾਂ ਦੇ ਵਿੱਚ ਜਾ ਕੇ ਪੌਲਿਸਪੁਰ ਚੋਰੀ ਕਰਕੇ ਲੈ ਜਾਂਦੇ ਨੇ ਪਹਿਲਾਂ ਵੀ ਕੋਈ ਪਰਚਾ ਹੋ ਰਿਹਾ ਸੀ ਪਹਿਲਾਂ ਆਪਣੇ ਇੱਥੇ ਦਾ ਕੋਈ ਪਰਚਾ ਨਹੀਂ ਹੈਗਾ ਆਪਣੇ ਅਮ੍ਰਿਤਸਰ ਦਾ ਕੋਈ ਪਰਚਾ ਨਹੀਂ ਹੈ ਹੋ ਸਕਦਾ ਦੂਜੇ ਜਿਵੇਂ ਮੁਹਾਲੀ ਇਹਨਾਂ ਦੇ ਉਹ ਚੋਰੀ ਦਾ ਮੌਲਾ ਸਾਹਮਣੇ ਆਇਆ ਸੀ ਉਹਨਾਂ ਨੇ ਵੀ ਪਰਚਾ ਦਰਜ ਕੀਤਾ ਪਰ ਅਮ੍ਰਿਤਸਰ ਦੇ ਇਹਨਾਂ ਤੇ ਪਹਿਲਾਂ ਕੋਈ ਵੀ ਪਰਚਾ ਨਹੀਂ ਹੈ ਤੇ ਚੋਰੀ ਦੇ ਵਿੱਚ ਰੇਂਜ ਆਫ ਵੈਲਿਊ ਕਿੰਨੀ ਕੀਤੀ ਹੈ ਤੇ ਸਾਨੂੰ ਜਿੰਨੀ ਇਨਫੋਰਮੇਸ਼ਨ ਮਿਲੀ ਥੀ ਤੇ ਸੋਨਾ अराउंड 20 ਟੋਲੇ ਸੋਨਾ ਇਹਨਾਂ ਦਾ ਚੋਰੀ ਹੋਇਆ ਸੀ ਤੇ ਕਾਫੀ ਕੈਸ਼ ਵੀ अराउंड 1 ਲੱਖ ਕੈਸ਼ ਚੋਰੀ ਹੋਇਆ ਸੀ ਤੋਂ ਅਸੀਂ ਸਾਰਾ ਰਿਕਵਰ ਕਰ ਲਿਆ ਤੇ ਇਹਦੇ ਵਿੱਚ ਕਾਫੀ ਸਾਨੂੰ ਚੈਲੰਜੇਸ ਆਏ ਨੇ ਸਾਡੀ ਪਾਰਟੀ ਉੱਥੇ ਮੱਧ ਪ੍ਰਦੇਸ਼ ਗਈ ਹੋ ਕਾਫੀ ਚੈਲੈਂਜਿੰਗ ਏਰੀਆ ਹੈ ਕਿਉਂਕਿ ਉਹ ਪਿੰਡ ਐਓਜੇ ਨੇ ਕਿਉਂਕਿ ਉੱਥੇ ਪੁਲਿਸ ਪਾਰਟੀ ਵੀ ਜਾਂਦੀ ਹੈ ਤੇ ਕਾਫੀ ਪਤਰਾ ਪੁਤਰਾ ਉਹ ਕਰਦੇ ਆ ਤੇ ਕਾਫੀ ਚੈਲੈਂਜਿੰਗ ਦਾ ਪਰ ਸਾਡੇ ਐਸ ਐਚਓ ਸਾਹਿਬ ਤੇ ਆਈਓ ਸਾਹਿਬ ਨੇ ਆਪਣੇ ਟੀਮ ਵੱਲੋਂ ਕਾਫੀ ਸੋਚ ਸਮਝ ਕੇ ਆਪਣਾ ਜਿਹੜਾ ਇੰਪਲੀਮੈਂਟੇਸ਼ਨ ਦਾ ਆਪਰੇਸ਼ਨ ਦਾ ਕਾਫੀ ਚੰਗੀ ਤਰ੍ਹਾਂ ਕੀਤਾ ਐਂਡ ਬਹੁਤ ਅੱਛਾ ਆਪਰੇਸ਼ਨ ਇਹਨਾਂ ਨੇ ਸੋ ਕਿੰਨੀ ਵੱਡੀ ਕਾਮਯਾਬੀ ਸਮਝੋ ਇਹ ਦੇਖੋ ਬਹੁਤ ਵੱਡੀ ਕਾਮਯਾਬੀ ਹੈ ਤੁਸੀਂ ਜਿਵੇਂ ਕਹੋ ਅਮ੍ਰਿਤਸਰ ਤੋਂ ਲੈ ਕੇ ਮੱਧ ਪ੍ਰਦੇਸ਼ ਜਾਣਾ ਕਾਫੀ 1000 ਕਿਲੋਮੀਟਰ ਦਾ ਸਫਰ ਹੈ ਤੇ ਸਾਡੀ ਪੁਲਿਸ ਪਾਰਟੀ ਉੱਥੋਂ ਜਾ ਕੇ ਦੋ ਤਿੰਨ ਦਿਨ ਠਹਿਰ ਕੇ ਤੇ ਆਪਣਾ ਇੰਟੈਲੀਜੈਂਸ ਦੇ ਨਾਲ ਕਾਫੀ ਪੇਸ਼ੈਂਸ ਦੇ ਨਾਲ ਇਹਨਾਂ ਨੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਤੇ ਕਾਫੀ ਕਮੈਂਡੇਬਲ ਜੋਬ ਇਹਨਾਂ ਨੇ ਕੀਤੀ ਜਿਹੜਾ ਬੰਦਾ ਸੀ ਕਿਸ ਤਰ੍ਹਾਂ ਅੰਦਰ ਬੜਿਆ ਕੋ ਪਤਾ ਲੱਗਾ ਕਿ ਕਿਸ ਤਰ੍ਹਾਂ ਇਹ ਦੇਖੋ ਫੋਰੈਸਟ ਰਿਜ਼ੋਰਟ ਜਦੋਂ ਤੁਸੀਂ ਦੇਖੋਗੇ ਉਹਨਾਂ ਦਾ ਗੇਟ ਗੁੱਟ ਓਪਨ ਜਦੋਂ ਅਸੀਂ ਸ਼ਾਦੀ-ਸ਼ੂਦੀ ਦਾ ਮਾਹੌਲ ਹੁੰਦਾ ਹੈ ਬੰਦੇ ਬਿਜ਼ੀ ਹੁੰਦੇ ਆ ਕੁਝ ਨੁਮਾ ਮਾਹੌਲ ਹੁੰਦਾ ਤੇ ਸਾਡਾ ਧਿਆਨ ਵੀ ਨਹੀਂ ਰਹਿੰਦਾ ਕਿ ਕੌਣ ਬੰਦਾ ਆ ਗਿਆ ਕੌਣ ਚਲੇ ਗਿਆ ਤੇ ਇਹ ਜਿਹੜੇ ਬੰਦੇ ਆਏ ਸੀਗੇ ਪ੍ਰੋਪਰ ਪੈਂਟ ਕੋਟ ਪਹਿਨ ਕੇ ਆਏ ਸੀਗੇ ਤੇ ਜਿਹੜੇ ਜਿਨ੍ਹਾਂ ਦੀ ਸ਼ਾਦੀ ਸੀ ਉਹਨਾਂ ਨੂੰ ਵੀ ਲੱਗਿਆ ਕਿ ਹੋ ਸਕਦਾ ਸਟਾਫ ਹੁਣ ਤੋਂ ਇਹ ਨਾ ਨਹੀਂ शक ਨਹੀਂ ਕੀਤਾ ਇਹ ਜਿਹੜੇ ਨੋਰਮਲ ਬੰਦੇ ਬਣ ਕੇ ਜਾਂਦੇ ਨੇ ਔਰ ਫਿਰ ਇਹ ਵਾਰदात ਨੂੰ ਅੰਜਾਮ ਦੇਦੇ ਸਰ ਅਕਸਰ ਹੀ ਵਿਆਹਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਉਂਦੀਆਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਥੋੜਾ ਜਿਹਾ ਆਪਣਾ ਅਲਰਟ ਰਹਿ ਕੇ ਰਹਿਣਾ ਚਾਹੀਦਾ ਕਿਉਂਕਿ ਇੰਨੀ ਵੱਡੀ ਜਿਹੜੀ ਰਕਮ ਅਗਰ ਆਪਸੀ ਪਰਸ ਦੇ ਵਿੱਚ ਰੱਖੀ ਹੈ ਤਾਂ ਪਰਸ ਨੂੰ ਆਪਾਂ ਅਲੋਨ ਨਾ ਛੱਡੀ ਆਪਣੇ ਪਾਸੋਂ ਹੀ ਰੱਖਣਾ ਚਾਹੀਦਾ ਹੈ ਪਰ ਤਾਂ ਕਿ ਕੋਈ ਵੀ ਅਜਿਹੀ ਘਟਨਾ ਨਾ ਵਾਪਰੀ ਜਾਵੇ ਬਾਕੀ ਪਹਿਲੇ ਸਾਲਿਆਂ ਨੂੰ ਵੀ ਥੋੜਾ ਰਿਸਪੋਨਸੀਬਲ ਹੋਣਾ ਚਾਹੀਦਾ ਅਸੀਂ ਉਹਨਾਂ ਨੂੰ ਵੀ ਸ ਉਹ ਮੈਂ ਆਪਣੇ ਚੰਗੀ ਤਰੇ ਲਗਾ ਕਿਉਂਕਿ ਇੰਨੀ ਮੋਟੀ ਰਕਮ ਉਹ ਵਸੂਲ ਕਰਦੇ ਨੇ 10-12 ਲੱਖ ਦੇ ਵਿੱਚ ਫੇਸਬੁੱਕ ਹੁੰਦਾ ਤਾਂ ਉਹਨਾਂ ਦੀ ਵੀ ਰਿਸਪੌਂਸਿਬਿਲਟੀ ਬਣਦੀ